ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਉੱਚੀ ਆਵਾਜ਼ 'ਚ ਗੱਲ ਕਰਨ ਦੀ ਇੱਥੇ ਕਿਸੇ ਨੂੰ ਇਜਾਜ਼ਤ ਨਹੀਂ। ਸਤਿ ਸ਼੍ਰੀ ਅਕਾਲ। ਹਾਂਜੀ ਬਜ਼ੁਰਗੋ, ਦੱਸੋ ਕੀ ਗੱਲ ਸੀ?
ਮੈਂ ਦੱਸਦਾ ਜੀ ਸਰਪੰਚ ਸਾਹਿਬ, ਕੱਲ ਰਾਤ ਬਾਹਰਲੇ ਅੱਡੇ ਤੇ ਸੁੱਖ ਤੇ ਬੰਤ ਨੇ ਪਿੰਦੀ ਨਾਲ ਬਹਿਸ ਕੀਤੀ। ਬਹਿਸ ਇੰਨੀ ਵੱਧ ਗਈ ਕਿ ਦੋਨਾਂ ਨੇ ਪਿੰਦੀ ਨੂੰ ਗਾਲਾਂ ਕੱਢਤੀਆਂ। ਹੁਣ ਪਿੰਦੀ ਇਸ ਗੱਲ ਦਾ ਇਨਸਾਫ ਮੰਗਦਾ ਕਿ ਇਹਨਾਂ ਨੇ ਮੈਨੂੰ ਲੋਕਾਂ 'ਚ ਗਾਲਾਂ ਕੱਢੀਆਂ।
ਉਹ ਨਿੱਕਾ ਕਹਿ ਰਿਹਾ ਸੀ ਉਹਨੇ ਨਾ ਦਾਰੂ ਪੀਤੀ ਹੋਈ ਸੀ, ਨਹੀਂ ਪਤਾ ਲੱਗਿਆ ਉਹਨੂੰ।
ਤੇ ਫਿਰ ਨਿੱਕੇ ਨੂੰ ਸਮਝਾ, ਉਨੀ ਪੀਆ ਕਰੇ ਜਿੰਨੀ ਪਚਾ ਲੇ, ਤੇ ਜੇ ਪੀ ਕੇ ਲੋਕਾਂ ਤੇ ਖਰੀ ਕੀਤੀ, ਇਹ ਬਰਦਾਸ਼ਤ ਨਹੀਂ ਹੋਣੀ।
ਉਹ ਇੰਨਾ ਗਾਲ ਗਲੋਚ ਤਾਂ ਸਾਡੀ ਬੋਲੀ 'ਚ ਹੀ ਹੈ, ਗਾਲ ਗੂਲ ਨਾਲ ਕੀ ਹੁੰਦਾ? ਉਹ ਨਾਲੇ ਜਿਹੜਾ ਗਾਲ ਨਾ ਕੱਢੇ ਉਹ ਜੱਟ ਹੀ ਕਾਹਦਾ ਹੈ?
ਗਾਲਾਂ ਨੂੰ ਬੋਲੀ ਨਾਲ ਜੋੜ ਕੇ ਸਾਡੀ ਮਾਂ ਬੋਲੀ ਨੂੰ ਨਾ ਵਿਗਾੜੋ। ਨਾਲੇ ਜੱਟ ਕੰਮਾਂ ਕਾਰਾਂ ਨਾਲ ਬਣੀਦਾ, ਗਾਲਾਂ ਨਾਲ ਨਹੀਂ ਬਣੀਦਾ। ਜੇ ਖੂਨ 'ਚ ਇੰਨੀ ਗਰਮੀ ਹੈ ਤਾਂ ਖੇਤਾਂ 'ਚ ਜਾ ਕੇ ਆਪ ਕੰਮ ਕਰੋ, ਮਜ਼ਦੂਰਾਂ ਤੋਂ ਕਿਉਂ ਕਰਾਉਣੇ ਹੋ? ਫੌਜ 'ਚ ਭਰਤੀ ਹੋ ਜਾਓ। ਆਇਆ ਵੱਡਾ ਜੱਟ ਦੀ ਪਰਿਭਾਸ਼ਾ ਸਮਝਾਉਣ ਵਾਲਾ।
ਸਰਪੰਚੀ ਦੇ ਨਾਲ ਨਾਲ ਮਾਸਟਰ ਵੀ ਬਣ ਗਿਆ ਇਹ।
ਆਪਾਂ ਬਹੁਤੀਆਂ ਗੱਲਾਂ ਨਾ ਕਰੀਏ। ਕੰਤਿਆ, ਤੂੰ ਨਿੱਕੇ ਤੇ ਸੁੱਖੇ ਨੂੰ ਕਹਿ ਪਿੰਦੀ ਤੋਂ ਮਾਫੀ ਮੰਗਣ ਤੇ ਅੱਗੇ ਤੋਂ ਐਸੀ ਹਰਕਤ ਨਾ ਕਰਨ।
ਸਰਪੰਚ ਸਾਹਿਬ, ਜੇ ਮੈਂ ਕਹਾਂ ਮੇਰਾ ਭਰਾ ਮਾਫੀ ਨਹੀਂ ਮੰਗੂਗਾ ਫੇਰ?
ਤਾਂ ਇਹ ਸੋਚ ਲੈ ਪੰਚਾਇਤ ਹੈ, ਨਹੀਂ ਤਾਂ ਹੁਣ ਤੱਕ ਤੇਰਾ ਛੋਟਾ ਭਰਾ ਤੇ ਉਹਦੇ ਨਾਲ ਦਾ ਗੋੜਨੀਆਂ ਪਾਰ ਹੋ ਕੇ ਮਾਫੀ ਮੰਗ ਚੁੱਕੇ ਹੁੰਦੇ।
ਇਹ ਤੂੰ ਚੰਗਾ ਸੀ ਇਹਦਾ ਘਾਟਾ ਲਾ ਦਿੰਦਾ। ਗਲਤੀ ਹੋ ਗਈ ਭਿੰਦੀ, ਮਾਫ ਕਰ ਦੀ।
ਗਲਤੀ ਹੋ ਗਈ ਭਿੰਦੀ, ਮਾਫ ਕਰ ਦੇ।
ਇੱਕ ਗੱਲ ਹੋਰ, ਤੇਰੇ ਪਰਿਵਾਰ ਨਾਲ ਸਾਡਾ ਪੁਰਾਣਾ ਸਬੰਧ ਹੈ, ਇਸ ਲਈ ਲਿਹਾਜ਼ ਕਰਦਾ, ਥੋੜਾ ਸੰਭਲ ਕੇ ਰਿਹਾ ਕਰ, ਸਮਝ ਗਏ?
ਹੂੰ।
ਚੰਗਾ ਭਾਈ, ਚਲਦੇ ਆਂ, ਰਲ ਮਿਲ ਕੇ ਰਿਹਾ ਕਰੋ ਸਾਰੇ, ਹੈਂ? ਚੰਗਾ ਬਜ਼ੁਰਗੋ, ਸਤਿ ਸ਼੍ਰੀ ਅਕਾਲ।
ਸਰਪੰਚਾ, ਆ ਤੂੰ ਭਾਜੀ ਪਾ ਚੱਲਿਆ। ਜਿਸ ਦਿਨ ਮੇਰੀ ਜੜ ਹੇਠਾਂ ਆਇਆ ਨਾ, ਮੋੜੂ ਮੈਂ ਵੀ ਪੱਕੀ।
ਸਰਦਾਰ ਜੀ।